चपेम <laughs> <laughs> ਬੜਾ ਬੱਤੀ ਹੈ ਸਾਰੇ ਥੋੜਾ ਜਿਹਾ ਗਾਇਤ ਨੂੰ ਪੁੱਛੋ ਖੜ ਕੇ ਆਏ ਸਾਰੇ ਹਾਂਜੀ ਆਈਏ ਜੀ ਵਧਾਈਆਂ ਦਿੰਦਾ ਮੇਰੇ ਥੋੜਾ ਜਿਹਾ ਗਾਇਤ ਦੇ ਦੋ ਹੋਰ ਆ ਜਾਓ ਜੀ

ਕਹਣਾ ਗਿਰ ਜਵੇ ਲਾਓ ਮਾਈਕ ਲਾਓ ਹਟੋ ਯਾਰ ਇੱਕ ਮਿੰਟ ਇੱਕ ਮਿੰਟ ਬਾਈਟ ਕਰ ਲੈਂਦੇ ਯਾਰ ਇੱਕ ਮਿੰਟ ਉਹ ਇੱਕ ਮਿੰਟ ਯਾਰ ਰਾਜੀ ਬਾਈਟ ਕਰ ਲੈਂਦੇ ਬਹੁਤ ਹੈ ਯਾਰ ਹਟੋ ਇੱਕ ਮਿੰਟ ਕਰੋ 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 ਇੱਕ ਮਿੰਟ ਫੋਟੋ ਤਾਂ ਕਰ ਲਓ ਹਾਂਜੀ ਪਿੱਛੇ ਤੋਂ ਵਾਲਿਆ ਐਮਐਲਏ ਸਾਹਿਬ ਕੀ ਕਹਾਂਗੇ ਹਾਂਜੀ ਮੈਡਮ ਕੀ ਕਹਿਣਾ ਚਾਹੁੰਦੇ ਹੋ ਅੱਜ ਚੋਣ ਦੇ ਬਾਰੇ ਅਮਨਦੀਪ ਸਾਹਿਬ ਪਾਰਟੀ ਨੂੰ ਲੋਗੀ ਕੀ ਕਹੋਗੇ ਪਾਰਟੀ ਪਾਰਟ 2 ਹਾਂਜੀ ਕੀ ਕਹਿਣਾ ਚਾਹੋਗੇ ਅੱਜ ਚੋਣ ਹੋਈ ਹੈ ਜੀ ਪ੍ਰਧਾਨ ਬਣੇ ਸਭ ਤੋਂ ਪਹਿਲਾਂ ਮੈਂ ਅੰਜੀ ਸਹਿਬਾ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆਂ ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ ਮੈਂ ਖੁਸ਼ੀ ਦੀ ਗੱਲ ਦੱਸਦੀ ਆਂ ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕਿ ਅੱਜ ਉੱਥੇ 26 ਜਣੇ ਮੌਜੂਦ ਸੀ 26 ਦੇ 26 ਬੰਦੇ ਨੇ ਵੋਟ ਪਾ ਕੇ ਬਣਾ ਕੇ ਆ ਗਈ ਪਾਰਟੀ ਜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਆ ਹੱਥ ਖੜਾ ਕੀਤਾ ਅਸੀਂ ਅੰਜੂ ਚੰਦਰ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ ਸੋ ਸਾਰਿਆਂ ਨੇ ਉਸ ਗੱਲ ਦਾ ਜਿਹੜਾ ਹੈਗਾ ਮਾਰਡ ਰੱਖਿਆ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਹਿਬਾਨਾ ਦਾ ਧੰਨਵਾਦ ਕਰਦੀ ਆ ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਆ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ ਅੱਜ ਤੇ ਕਮਾਲ ਹੀ ਕਰ ਦਿੱਤੀ 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ ਉਹਨਾਂ ਨੇ ਲਲੰਜੂ ਚੰਦਰ ਜੀ ਨੂੰ ਜਿੱਤਿਆ ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ ਮੈਂ ਆਮ ਆਦਮੀ ਪਾਰਟੀ ਸਾਡੀ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਅ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਨੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ ਜਿੱਥੇ ਅਸੀਂ ਦਾ ਸਿਰਫ ਕੋਈ ਮੁਕਾਬਲਾ ਕੀਤਾ ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ ਵੋਟ ਨੰਬਰ 16 ਤੋਂ ਅੰਜੂ ਚੰਦਰ ਜੀ ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪਗਟਾਈ ਹੈ ਮੈਂ ਖਰੜ੍ਹਵਾਸੀਆਂ ਨੂੰ ਵਧਾਈ ਦਿੰਨੀ ਆ ਮੈਡਮ ਸਮਾਂ ਥੋੜਾ ਹੈ ਜੀ ਪ੍ਰਧਾਨ ਜਿਹੜੇ ਬਣਾਤੇ ਨੇ ਕੰਮ ਬਹੁਤ ਨਹੀਂ ਖਰੜ੍ਹਦੇ ਕੀ ਕਹਿਣਾ ਜਾਊਂਗੇ ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ ਜਿੰਨਾ ਆ ਪ੍ਰਧਾਨਾਂ ਜਿੰਨਾ ਸਾਡੇ ਐਮਸੀ ਸਾਹਿਬਾਨ ਸਾਰੇ ਪ੍ਰਧਾਨ ਨੇ ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ ਮਾਨਜਤ ਦਗਾਇਆ ਜਿੰਨਾ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ ਹੁਣ ਹੋਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ ਐਮ ਐਲ اے ਵੀ ਤੁਹਾਡਾ ਹੈ ਤੇ ਹੁਣ ਐਮ ਸੀ ਵੀ ਜਿਹੜੇ ਪ੍ਰਧਾਨ ਵੀ ਨੇ ਕਮੇਟੀ ਦੇ ਉਹ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉੱਤੇ ਹੱਥ ਰੱਖੂਗਾ ਉਹ ਕੰਮ ਹੋਣਾ ਸੀ ਹਾਈ ਕੋਰਟ ਨੇ ਨਕਸ਼ੇ ਬੰਦ ਕੀਤੇ ਹੋਏ 23 ਨੋ ਤਾਂ ਕੀ ਕਹਾਂਗੀ ਖਰੜ ਦੇ ਵਿਲਪਮੈਂਟ ਕਿੱਦਾਂ ਹੋਏਗੀ ਹਾਈ ਕੋਰਟ ਨੂੰ ਅਪੀਲ ਕਰਦੇ ਆ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇ ਬੰਦ ਕਰਨ ਨਾਲ ਸਫਰ ਹੁੰਦੇ ਨੇ ਮੋਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ ਕੁਝ ਲੋਕ ਗਲਤ ਹੁੰਦੇ ਆ ਬਹੁਤ ਸਾਰੇ ਸਹੀ ਵੀ ਹੁੰਦੇ ਨੇ ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਆ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆ ਤੇ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲੈ ਜਾਵੇ ਕਿ ਸਾਰੇ ਇਸ ਨੂੰ ਸਫਰ ਨਾ ਕਰਦੇ ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਵੈਲਪਮੈਂਟ ਉਹ ਕਰਨ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਆ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਵੇ ਹਾਂ ਮੈਡਮ ਤੁਸੀਂ ਕੀ ਕਹਿਣਾ ਹੈ ਮੜੇ ਜੀ ਪਿੱਛੇ ਹੁਣੇ ਪਾਰਟੀ ਦੇ ਸੁਪਰੀਮ ਹਾਂਜੀ ਤੇਜਰੀਵਾਲ ਆਵਾਜ਼ ਉੱਚ ਕਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਐਮ ਐਲ ਏ ਮੈਡਮ ਸਾਡੇ ਅਨਮੋਲ ਗ੍ਰੀਟਿੰਗਸ ਸਾਰੇ ਵਰਕਰਸ ਪਾਰਟੀ ਦੇ আর ਸਾਰੇ ਸਪੈਸ਼ਲੀ ਐਮ ਸੀ ਜਿਨ੍ਹਾਂ ਨੇ ਮੈਨੂੰ ਸਿਰਫ ਸ਼ੰਤੀ ਨਾਲ ਚੁਣਿਆ ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਡਮ ਮੈਡਮ ਬਹੁਤ ਚੈਲੰਜ ਆਣੇ ਆਏ ਤੁਹਾਨੂੰ ਕੁਰਸੀ ਸਮਾ ਥੋੜਾ ਹੈ ਜੀ ਕੀ ਕਹਿਣਾ ਚਾਹੋਗੇ ਕੰਮ ਬਹੁਤ ਪਏ ਨੇ 6 ਮਹੀਨੇ ਕੀ ਕੋਸ਼ਿਸ਼ ਕਰਾਂਗੇ ਤਾਂ ਜਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਮੈਂ ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ ਦੇਖੋ ਹੁਣ ਸ਼ੁਰੂ ਅੱਜ ਜਿਹੜਾ ਦਿਨ ਅੱਜ ਸ਼ੁਰੂਆਤ ਹੋਈ ਹੈ ਇੱਕ ਫੋਟੋ ਇੱਕ ਫੋਟੋ